ਫਿਰ ਇਹਨਾਂ ਦਾ ਲੜਕਾ ਸੀ ਉੱਥੇ ਇੰਗਲੈਂਡ, ਉਹਨਾਂ ਕੋਲ ਚੱਲ ਗਿਆ ਜੀ। ਉਹਨਾਂ ਕੋਲ ਚੱਲ ਗਏ ਤੇ ਫਿਰ ਹੁਣ ਉੱਥੇ ਚੌਵੀ ਘੰਟੇ ਤਾਂ ਘਰ ਬੈਠਾ ਨਹੀਂ ਰਹਿਣਾ, ਥੋੜ੍ਹਾ ਜਿਹਾ ਇਹ ਚੱਲ ਜਾਣ ਲੱਗ ਪਏ ਉੱਥੇ ਜਿਹੜੇ ਹੈਗੇ ਆ ਪਾਰਕ, ਪਾਰਕਾਂ 'ਚ ਉਹ ਜਿਹੜੇ ਸੀਗੇ ਉੱਥੇ ਦੇ ਨੇਟਿਵ ਜਿਹੜੇ ਸੀ ਉਹ ਜੋਗਿੰਗ ਕਰਦੇ ਸੀ। ਇਹ ਨਹੀਂ ਉੱਥੋਂ ਸਟਾਰਟ ਕੀਤਾ ਕਰਦੇ ਕਰ।
ਜੀ, ਉੱਥੇ ਕਹਿੰਦੇ ਨੇ ਕਿ ਕੋਚ ਨੇ ਬਹੁਤ ਉਹਨਾਂ ਨੂੰ ਜਿਹੜਾ ਹੈ ਉਹ ਪ੍ਰੇਰਿਤ ਕੀਤਾ ਕਿ ਤੁਸੀਂ ਦੌੜ, ਕਿਉਂਕਿ ਉਹ ਬਹੁਤ ਉਦਾਸ ਰਹਿੰਦੇ ਸੀ।
ਹਾਂਜੀ, ਬਹੁਤ ਬਹੁਤ ਪ੍ਰੇਜ਼, ਹਾਂਜੀ, ਬਹੁਤ ਪ੍ਰੇਜ਼ ਕੀਤਾ ਸਾਰੇ ਜਿਹੜੇ ਹੈਗੇ ਆ ਨਾ ਸਾਰਾ ਉੱਥੇ ਹੀ ਸਰਕਾਰ ਨੇ ਵੀ, ਦੂਜਾ ਵੀ ਆਪਣੀ ਕਮਿਊਨਿਟੀ ਨੇ ਵੀ। ਫਿਰ ਇਹ ਤੋਂ ਬਾਅਦ ਦੇ ਵਿੱਚ ਉਹ ਕਈ ਵਾਰੀ ਉੱਥੇ ਦੌੜ ਲਾਉਣ ਕੈਨੇਡਾ ਵੀ ਗਏ, ਅਮਰੀਕਾ ਵੀ ਗਏ, ਆਸਟ੍ਰੇਲੀਆ ਵੀ ਗਏ, ਹੋਰਨਾਂ ਦੇ ਉਹ ਦੇਸ਼ਾਂ ਵਿੱਚ ਵੀ ਗਏ। ਅਤੇ ਫਿਰ ਜਿਹੜੀ ਜਿਹੜੀ ਪੰਜਾਬੀ ਕਮਿਊਨਿਟੀ ਸੀ ਨਾ, ਉਹਨੇ ਤੇ ਹੱਥਾਂ 'ਤੇ ਚੱਕ ਲਿਆ ਉਹਨਾਂ ਨੂੰ, ਵੱਲ ਜਿੱਥੇ ਵੀ ਕਿੱਥੇ ਸਾਰਾ। ਅਤੇ ਉਹਨਾਂ ਦਾ ਵੀ ਇੱਕ ਇਹ ਗੱਲ ਸੀਗਾ ਪਹਿਲੂ ਜਿਹੜਾ ਸੀ, ਜਿੱਥੇ ਉਹਨਾਂ ਨੂੰ ਕੋਈ ਉਹ ਕਰਦਾ ਸੀ, ਸੈਲੀਬ੍ਰੇਟ ਕਰਦਾ ਸੀ, ਕੋਈ ਪ੍ਰਾਈਜ਼ ਦਿੰਦਾ ਸੀ, ਸਨਮਾਨ ਕਰਦਾ ਸੀ, ਉਹ ਸਾਰਾ ਜਿਹੜਾ ਹੈਗਾ ਨਾ ਚੈਰਿਟੀ ਨੂੰ ਫੜਾ ਆਉਂਦੇ ਸੀ।
ਹੂੰ, ਬਿਲਕੁਲ, ਮਤਲਬ ਲੋਕ ਆਪਣੇ ਕੋਲ ਕੁਝ ਨਹੀਂ ਰੱਖਦੇ ਸੀ, ਚੈਰਿਟੀ ਨੂੰ ਜਿਹੜਾ ਹੈ ਉਹਨਾਂ ਲਈ।
ਆਇਆ ਹੁਣ ਵੀ ਆ ਤੁਸੀਂ ਗੱਲ ਕਰਦੇ ਹੋ ਜਿਹੜੀ ਥੋੜ੍ਹੀ ਜਿਹੀ ਦੁੱਖ ਦੀ ਵੀ ਆ, ਦੁੱਖ 'ਚੋਂ ਹਾਸੇ ਵਾਲੀ ਵੀ ਆ। ਡੇਢ ਸੌ ਰੁਪਈਆ ਉਹ ਪੈਸੇ ਕਦੀ ਉਹਨੇ ਰੱਖੇ ਹੀ ਨਹੀਂ ਸੀ ਆਪਣੇ ਕੋਲ, ਆ ਡੇਢ ਸੌ ਰੁਪਈਆ ਉਹਨਾਂ ਦੇ ਕੋਲ ਸੀ। ਅਤੇ ਫਿਰ ਇੱਥੇ ਵੀ ਜਿਹੜਾ ਹੈਗਾ ਆਉਂਦੇ ਰਹੇ ਇੱਥੇ ਕਿ ਸਾਡੇ ਛਿੰਝ ਦਾ ਮੇਲਾ ਲੱਗਦਾ, ਉਦੋਂ ਵੀ ਫਿਰ ਉਹਨੇ ਇੱਥੇ ਰਾਊਂਡ ਲਾਉਣੇ, ਇਨਸਪਾਇਰ ਕਰਦਾ ਸੀ ਜਿਹੜੀ ਨਿਊ ਜਨਰੇਸ਼ਨ ਸੀਗੀ। ਹਾਂਜੀ ਹਾਂਜੀ।
ਅ, ਉਹਨਾਂ ਦੀ ਉਪਲਬਧੀਆਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਦੇ ਨੌਜਵਾਨਾਂ ਲਈ ਕਿਸ ਤਰ੍ਹਾਂ ਉਹ ਪ੍ਰੇਰਣਾ ਦਾ ਸਰੋਤ ਬਣ?
ਦੇਖੋ ਜੀ, ਇਹ ਜਿਸ ਤਰ੍ਹਾਂ ਹੁਣ ਤਾਂ ਬਹੁਤ ਜਿਹੜੀ ਡਿਟੀਰੀਓਰੇਸ਼ਨ ਆਈ ਹੋਈ ਆ, ਆ ਜਿਹੜੀ ਅਗਲੀ ਪੀੜ੍ਹੀ ਫਿਕਰ ਦੀ ਗੱਲ, ਫਿਕਰ ਤੋਂ ਵੀ ਅਗਾਂਹ ਅੱਗੇ ਨਿਕਲ ਗਈ ਆ। ਅਤੇ ਅਸੀਂ ਇਹਨੇ ਵੀ ਜਿੱਦਾਂ ਉਹਨਾਂ ਦਾ ਜਿਹੜਾ ਸੀ ਸਰੀਰ ਸਿਰੜ ਸੀ, ਇੱਕ ਮਨ ਦੀ ਸਿਰੜ ਸੀ, ਸਰੀਰ ਸੀਗਾ ਸਖਤ ਸੀਗਾ, ਅਤੇ ਫਿਰ ਸਖਤ ਉਹਨੂੰ ਆਰਾਮ ਤਲਬ ਨਹੀਂ ਸੀ ਉਹ, ਮਤਲਬ ਉਹ ਕੰਮ ਕਰਦੇ ਸੀਗੇ। ਇੱਥੇ ਵੀ ਹੁਣ ਵੀ ਕਈ ਵਾਰੀ ਆਉਣਾ ਤਾਂ ਇੱਦਾਂ ਸਾਰੇ ਦਾ ਸਾਰਾ, ਅਤੇ ਉਹਨਾਂ ਦੀ ਜਿਹੜੀ ਹੈਗੀ ਆ ਸਰੀਰ ਕਾਇਮ ਸੀ, ਨਾ ਕਦੀ ਬਲੱਡ ਪ੍ਰੈਸ਼ਰ ਦੀ ਗੋਲੀ ਖਾਧੀ ਸੀ, ਕੁਛ ਨਹੀਂ ਸੀ ਖਾਧਾ। ਅਤੇ ਉਹਨਾਂ ਦਾ ਇਹ ਸੀਗਾ ਜਿਹੜਾ ਇੱਕ ਤਾਂ ਸੀਗਾ ਉਤਸ਼ਾਹ ਜ਼ਿੰਦਗੀ ਪ੍ਰਤੀ, ਅਤੇ ਦੂਜਾ ਜਿਹੜਾ ਸੀਗਾ ਨਾ ਵੀ ਇਹ ਜਿਹੜਾ ਉਹਦਾ ਨਾਲ ਉਦਾਸ ਹੋ ਇਕੱਲਾ ਨਹੀਂ ਪਈ ਹੁਣ ਜੀ ਫਲਾਨੀ ਸਾਡੀ ਉਮਰ ਲੰਘ ਗਈ, ਇਹਦੇ ਲਈ ਜਿੱਦਾਂ ਉਹਨੇ ਸਪੋਰਟਸ ਨੂੰ ਅਡੋਪਟ ਕੀਤਾ ਅਤੇ ਦੂਜੀ ਗੱਲ ਦੁਨੀਆ ਦੇ ਦੁੱਖ ਸੁੱਖ ਅਡੋਪਟ ਕੀਤੇ। ਨਵੀਂ ਜਨਰੇਸ਼ਨ ਆ ਜਿਹੜੀ ਨਾ, ਜੇ ਇਹ ਜਿਹੜਾ ਹੈਗਾ ਜਿਹੜਾ ਪਬਲਿਕ ਗੁੱਡਸ ਆ, ਉਹਨਾਂ ਦਾ ਜਿਹੜਾ ਹੈਗਾ ਮਫਾਦ ਸਮਾਜ ਦਾ, ਪਬਲਿਕ ਦਾ, ਦੂਜਾ ਤੀਜਾ, ਜੇ ਉਹਨਾਂ ਨੂੰ ਲੈ ਕੇ ਚੱਲ ਪੈਣ ਤਾਂ ਫਿਰ ਇਹਨਾਂ ਦਾ ਵੀ ਜਿਹੜਾ ਹੈਗਾ ਨਾ ਪਰ ਤਾਰਾ ਹੋ ਜਾਏ। ਕਈ ਵਾਰੀ ਸਾਡੀ ਚਲੋ ਸਾਡੇ ਥੋੜ੍ਹੇ ਜਿਹੇ ਥੋਟ ਹੋਰ ਸੀ, ਵਿਚਾਰ ਵਿਮਰਸ਼ ਵੀ ਹੋ ਜਾਣਾ। ਉਹਨੇ ਕਹਿਣਾ ਜੀ ਸਾਨੂੰ ਤੇ ਮਹਾਰਾਜ ਨੇ ਸਭ ਕੁਛ ਦਿੱਤਾ, ਇਹੋ ਲਫ਼ਜ਼ ਉਹਨਾਂ ਦੇ ਹਰ ਵੇਲੇ ਜ਼ੁਬਾਨ 'ਤੇ ਰਹਿੰਦਾ ਸੀ, ਮਹਾਰਾਜ ਨੇ ਇੱਦਾਂ ਕੀਤੀ, ਮੈਂ ਉੱਥੇ ਹੋ ਗਿਆ ਇੱਥੇ, ਅਤੇ ਉਹ ਸਿੱਧਾ ਕਹਿੰਦੇ ਸੀ ਨਹੀਂ ਤਾਂ ਵੀ ਸਾਨੂੰ ਕੌਣ ਪੁੱਛਦਾ ਸੀ।
ਤੇ ਉਹ ਉਹ ਜ਼ਿਆਦਾ ਜਿਹੜੇ ਸੀਗੇ ਨਾ ਸ਼ੁਕਰਗੁਜ਼ਾਰ ਮਹਾਰਾਜ ਦੇ ਸੀਗੇ ਜੀ, ਮਤਲਬ ਗੱਲ।
ਵੱਡੀ ਗੱਲ ਇਹ ਹੈ ਕਿ ਜੋ ਅੰਤਿਮ ਸਮੇਂ ਦੇ ਵਿੱਚ ਵੀ ਜਦੋਂ ਉਹਨਾਂ ਨੇ ਆਖਰੀ ਸਾਹ ਲਏ ਨੇ, ਉਸ ਸਮੇਂ ਵੀ ਉਹ ਸੈਰ ਕਰ ਰਹੇ ਸੀਗੇ। ਉਹ ਸਿਹਤ ਪੱਖੋਂ ਜਿਹੜੇ ਕਿੰਨੇ ਮਤਲਬ ਤੰਦਰੁਸਤ ਸੀਗੇ। ਉਹਨਾਂ ਨੂੰ ਇੰਨਾ ਇਹ ਸੀਗਾ ਕਿ ਅ, ਮੈਂ ਸਿਹਤ ਪੱਖੋਂ ਜਿਹੜਾ ਤੰਦਰੁਸਤ ਰਹਿਣਾ ਹੈ, ਦੌੜ ਲਗਾਉਣੀ ਹੈ, ਅ, ਸੈਰ ਕਰਨੀ ਹੈ। ਸੋ ਅੰਤਿਮ ਵੇਲੇ ਵੀ ਉਹਨਾਂ ਨੇ ਸੈਰ ਕਰਨਾ ਕਰਨਾ ਜਿਹੜਾ ਨਹੀਂ ਛੱਡਿਆ ਤੇ ਉਹਨਾਂ ਦੇ ਜਦੋਂ ਡੈਥ ਹੋਈ, ਉਸ ਸਮੇਂ ਵੀ ਉਹ ਸੈਰ ਕਰ ਰਹੇ ਸੀਗੇ।
ਅੱਛਾ, ਦੇਖੋ ਜੀ, ਗੱਲ ਇਹ ਆ ਭਈ ਉਹ ਤੇ ਚਲੋ ਅਸੀਂ ਗਏ ਹਸਪਤਾਲ ਉਹਨਾਂ ਨੂੰ ਲੈ ਕੇ, ਬਾਕੀ ਉਹਨਾਂ ਬਾਰੇ ਮੈਂ ਆਪਣੇ ਤੌਰ ਤੇ ਇਹ ਗੱਲ ਇੱਥੇ ਵੀ ਹੁਣ ਵੀ ਗੱਲ ਹੋਈ ਆ ਭਈ ਸਾਡੇ ਜੇ ਹਿਸਾਬ ਲਾਈਏ ਉਹਨਾਂ ਦੀ ਸਿਹਤ ਦਾ, ਦੂਜੇ ਤੀਜੇ ਦਾ, ਦਸ ਸਾਲ ਉਹ ਹਾਲੇ ਬਿਲਕੁਲ ਹੋਰ ਉਹ ਜਿਹੜੇ ਹੈਗੇ ਆ ਨਾ ਬਿਨਾਂ ਫਿਕਰ ਤੋਂ ਉਹ ਕੱਢ ਸਕਦੇ ਸੀ ਉਹਨਾਂ ਦੀ ਜਿਹੜੀ।
ਜੀ।
ਹਾਂਜੀ ਹਾਂਜੀ ਹਾਂਜੀ।
ਅ, ਤੁਹਾਡਾ ਕੋਈ ਯਾਦਗਾਰ ਪਲ, ਮਤਲਬ ਜਦੋਂ ਉਹਨਾਂ ਦੀ ਡੈਥ ਹੋਈ ਉਸ ਤੋਂ ਪਹਿਲਾਂ ਤੁਹਾਡੀ ਕੋਈ ਮੁਲਾਕਾਤ ਹੋਈ ਹੋਵੇ, ਗੱਲਬਾਤ ਹੋਈ ਹੋਵੇ ਉਹਨਾਂ ਨਾਲ?
ਨਹੀਂ, ਗੱਲਾਂ ਬਾਤਾਂ ਸਾਡੀਆਂ ਦਿਹਾੜੀ ਤਿੰਨ ਵਾਰੀ ਹੁੰਦੀਆਂ ਰਹਿੰਦੀਆਂ ਸੀਗੀਆਂ ਜੀ। ਤੇ ਉਹਨਾਂ ਤੋਂ ਪਹਿਲਾਂ ਤੇ ਇੱਦਾਂ ਸੀ ਵੀ ਘਰ ਆਉਂਦੇ ਹੁੰਦੇ ਸੀ ਸਾਡੇ, ਸਾਡਾ ਲਾਗੇ ਹੀ ਘਰ ਆ, ਤੇ ਫਿਰ ਇੱਦਾਂ ਤੇ ਉਹਦਾ ਹੁੰਦਾ ਸਾਨੂੰ ਅਸਲ 'ਚ ਇਹ ਸੀ ਵੀ ਥੋੜ੍ਹਾ ਬਹੁਤਾ ਕੰਮ ਕਾਰ ਖੇਤੀ ਕਰਦੇ ਹਾਂ, ਤੇ ਉਹ ਇਹ ਚਾਹੁੰਦੇ ਹੁੰਦੇ ਸੀ ਵੀ ਮੇਰੇ ਕੋਲ ਆ ਕੇ ਬੈਠਣ, ਗੱਲ ਕਰਨ। ਉਹਨਾਂ ਨੂੰ ਨਾ ਕੰਪਨੀ ਦੀ ਜੇ ਥੋੜ੍ਹੀ ਬਹੁਤੀ ਕੋਈ ਘਾਟ ਸੀ ਨਾ ਜ਼ਿੰਦਗੀ 'ਚ, ਉਹ ਜਿਹੜੀ ਹੈਗੀ ਆ ਉਹ ਕੰਪਨੀ ਦੀ ਸੀਗੀ, ਮਤਲਬ ਜਿਹੜੀ ਹੈ ਉਹਦੇ ਕਰਕੇ ਨਾ ਉਹ ਉਹਦਾ ਥੋੜ੍ਹਾ ਜਿਹਾ ਸੀ। ਇੰਨਾ ਵੀ ਅਸੀਂ ਫੀਲ ਕਰਦੇ ਹਾਂ ਕਿਉਂਕਿ ਜਿਸ ਵੇਲੇ ਅਸੀਂ ਜਾਈਦਾ ਸੀ ਨਾ, ਉਹ ਬਹੁਤ ਖੁਸ਼ ਹੋ ਜਾਂਦੇ। ਕੋਈ ਵੀ ਪੱਤਰਕਾਰ ਦੂਜਾ ਤੀਜਾ ਖੁਸ਼ ਹੁੰਦਾ ਜਾਂ ਹੁੰਦਾ ਹੁੰਦਾ ਸੀ ਨਾ, ਤੇ ਉਹਨੂੰ ਉਹ ਉਹ ਨਹੀਂ ਉਹਨਾਂ ਤੋਂ ਨਾ ਚਾਅ ਚੜ੍ਹ ਜਾਂਦਾ ਸੀ।
ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਉਹ ਅਮ, ਜਿਹੜਾ ਹੈ, ਅਮ, ਮਤਲਬ ਦੌੜਾਕ ਸੀਗੇ ਬਹੁਤ ਵਧੀਆ। ਸੋ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਦੇ ਲਈ, ਉਹਨਾਂ ਨੂੰ ਜਿਹੜਾ ਖੇਡਾਂ ਵੱਲ ਜਿਹੜਾ ਅੱਗੇ ਤੋਰਨ ਦੇ ਲਈ ਅ, ਬਜਾਏ ਅ, ਨਸ਼ਿਆਂ ਤੋਂ, ਕੀ ਕਹਿਣਾ ਚਾਹੋਗੇ ਕਿ ਸਰਕਾਰ ਨੂੰ ਕੀ ਕਰਨਾ ਚਾਹੀਦਾ ਉਹਨਾਂ ਦੀ ਯਾਦ ਦੇ ਵਿੱਚ?
ਦੇਖੋ ਜੀ, ਗੱਲ ਇੱਕ ਆ, ਇੱਕ ਲਾਈਨ ਖਿੱਚੀ ਹੋਈ ਹੁੰਦੀ ਆ, ਉਹਦੇ ਬਰਾਬਰ ਜੇ ਅਸੀਂ ਵੱਡੀ ਖਿੱਚਣੀ ਆ, ਇੱਕ ਤਾਂ ਤਰੀਕਾ ਉਹਨੂੰ ਛੋਟੀ ਕਰ ਦਿਓ, ਇੱਕ ਉਹਦੇ ਬਰਾਬਰ ਵੱਡੀ ਖਿੱਚ ਦਿਓ। ਇਹਦੇ ਲਈ ਗੱਲ ਆ, ਨਸ਼ਿਆਂ ਦੀ ਦੁਕਾਨ ਖੁੱਲ੍ਹੀ ਆ, ਜੇ ਅਸੀਂ ਸਪੋਰਟਸ ਦੀ ਦੁਕਾਨ ਖੋਲ੍ਹ ਲਈਏ ਨਾਲ ਇਹਦੇ ਤੇ ਸਾਰੇ ਸਾਰਾ, ਫਿਰ ਉਹਨਾਂ ਨੂੰ ਅਲਟਰਨੇਟਿਵ ਅਸੀਂ ਦਿੰਦੇ ਯੂਥ ਨੂੰ। ਅੱਛਾ, ਜਿਹੜਾ ਅਲਟਰਨੇਟਿਵ ਆ ਨਾ, ਉਹ ਫਿਰ ਉਹਨਾਂ ਦੀ ਜਿਹੜੀ ਸਰਵਿਸ ਬੁੱਕ ਆ, ਉਹ 'ਚ ਪਲੱਸ ਐਂਟਰੀਆਂ ਹੋਈ ਜਾਣੀਆਂ ਹੋਈ ਜਾਣੀਆਂ, ਫਿਰ ਉਹਨੇ ਨੈਗੇਟਿਵ ਵੱਲ ਨੂੰ ਨਹੀਂ ਜਾਣਾ। ਤੇ ਇਹਦੇ ਲਈ ਇਹ ਗੱਲ ਹੈਗੀ ਆ ਵੀ ਇੱਥੇ ਜਿਸ ਤਰ੍ਹਾਂ ਮਤਲਬ ਜਿਹੜਾ ਹੈਗਾ ਹੁਣ ਸਾਡੇ ਸਟੇਡੀਅਮ ਹੈਗਾ, ਜਾਂ ਇੱਥੇ ਕੋਈ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਖੇਡ ਲਈ ਜਿਹੜੀ ਟ੍ਰੇਨਿੰਗ ਦਿੱਤੀ ਜਾਵੇ, ਕੋਈ ਅਕੈਡਮੀ, ਉਹਦੇ ਲਈ ਜਿਹੜਾ ਹੈਗਾ ਨਾ ਉਹਨਾਂ ਨੂੰ ਉਹ ਉਹ ਕੀਤਾ ਜਾਵੇ।